ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਆ, ਜਿਵੇਂ ਆਪਣੇ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਸਟੇਟਮੈਂਟ ਦਿੱਤੀ ਹੈ ਵੀ ਜਿਹੜੀ ਲਾਈਟ ਹੈ 1 ਜੂਨ ਤੋਂ ਕਿਸਾਨਾਂ ਨੂੰ ਦੇਣ ਲੱਗ ਪਾਂਗੇ, ਤੇ ਉਹਦਾ ਮਤਲਬ ਹੈ ਵੀ 1 ਜੂਨ ਤੋਂ ਝੋਨੇ ਵੀ ਲੱਗਣੇ ਸ਼ੁਰੂ ਹੋ ਜਾਣਗੇ। ਤੇ ਚਲੋ ਠੀਕ ਹੈ, ਜਿਵੇਂ ਮੁੱਖ ਮੰਤਰੀ ਨੇ ਸਟੇਟਮੈਂਟ ਦਿੱਤੀ ਹੈ, ਕੁਛ ਸੋਚ ਸਮਝ ਕੇ ਦਿੱਤੀ ਹੋਊਗੀ, ਆਪਾਂ ਉਹਦੇ ਬਾਰੇ ਕੀ ਕਹਿਣਾ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਆਪਾਂ ਗੱਲ ਕਰਨੀ ਆ ਵੀ 1 ਜੂਨ ਤੋਂ ਜਦੋਂ ਲਾਈਟ ਆਉਣ ਲੱਗ ਗਈ, ਚਲੋ ਜਿਹੜੇ ਝੋਨੇ ਬਿਜਾਈ ਵਾਲੇ ਉਹਨਾਂ ਵਾਸਤੇ ਬਹੁਤ ਵਧੀਆ, ਕਿਉਂਕਿ ਉਹਨਾਂ ਨੂੰ ਲਾਈਟ ਚਾਹੀਦੀ ਸੀ ਬਿਜਾਈ ਵਾਲੇ ਝੋਨਿਆਂ ਨੂੰ। ਉਹ ਤਾਂ ਇੱਕ ਹਿਸਾਬ ਦੀ ਜਿਵੇਂ ਆਪਾਂ ਪਨੀਰੀ ਬੀਜਦੇ ਹਾਂ, ਫੱਕ ਬੀਜਦੇ ਹਾਂ, ਤੇ ਉਹ ਹਿਸਾਬ ਹੀ ਹੁੰਦਾ ਜਦੋਂ ਬੀਜ ਕੇ ਪਾਣੀ ਲਾਤਾ, ਉਹ ਤੋਂ ਬਾਅਦ ਸਹੀ ਤਾਂ ਜਿਹੜਾ ਸਿਸਟਮ ਉਹਨਾਂ ਦਾ ਚੱਲਦਾ, ਉਹ ਚੱਲਦਾ 25 ਦਿਨਾਂ ਬਾਅਦ, 30 ਦਿਨਾਂ ਬਾਅਦ। ਜੇ ਆਪਾਂ ਪਨੀਰੀ ਪੱਟ ਕੇ ਲਾਉਣੀ ਆ, ਉਹਦੇ ਮੁਕਾਬਲੇ 'ਚ ਫੇਰ ਆਉਂਦਾ। ਤੇ ਗੱਲ ਹੈਗੀ ਆ ਜਿਹੜੇ ਝੋਨੇ ਆਪਾਂ ਕੱਦੂ ਕਰਕੇ ਲਾਉਣੇ ਆ, ਕੱਦੂ ਕਰਕੇ ਲੱਗਣ ਵਾਲੇ ਝੋਨਿਆਂ ਦੇ ਵਿੱਚ ਜਿਵੇਂ 1 ਜੂਨ ਦੀ ਗੱਲ ਚੱਲੀ ਹੈ, ਜੇ ਆਪਾਂ 1 ਜੂਨ ਨੂੰ ਲਾਉਂਦੇ ਆ ਝੋਨੇ, ਤਾਂ ਬਾਈ ਜੀ ਕਈ ਵੈਰਾਈਟੀਆਂ ਇਹੋ ਜਿਹੀਆਂ ਘੱਟ ਟਾਈਮ ਵਾਲੀਆਂ, ਤੇ ਜੇ ਆਪਾਂ ਉਹ ਵੀ 1 ਜੂਨ ਨੂੰ ਲਾ ਲੈਂਦੇ ਹਾਂ, ਤੇ ਫਿਰ ਆਪਣੇ ਝਾੜ 'ਤੇ ਬਈ ਬਹੁਤ ਅਸਰ ਪਊਗਾ। ਉਹਦਾ ਕਾਰਨ ਇਹ ਹੈ, ਉਹਦਾ ਬਾਈ ਜੀ ਕਾਰਨ ਹੈਗਾ ਬਈ ਜਿਵੇਂ ਨਾ ਗੇਤੇ ਘੱਟ ਟਾਈਮ ਵਾਲੀਆਂ ਵੈਰਾਈਟੀਆਂ ਆਪਾਂ ਗੇਤੀਆਂ ਲਾਤੀਆਂ, ਤਾਂ ਫਿਰ ਉਹ ਨਾ ਜੇ ਨਸਾਰੇ ਵੇਲੇ ਗਰਮੀ 'ਚ ਆ ਜਾਂਦੇ ਆ, ਕਿਉਂਕਿ ਉਦੋਂ ਪੂਰੀ ਗਰਮੀ ਪੈਂਦੀ ਹੁੰਦੀ ਹੈ। ਜਿਹੜਾ ਹੁੰਮਸ ਹੁੰਦੀ ਹੈ, ਜਿਹਨੂੰ ਆਪਾਂ ਤਾ ਕਹਿ ਦਿੰਦੇ ਹਾਂ, ਉਦੋਂ ਉਹ ਪੈਂਦਾ ਹੁੰਦਾ, ਧੁੱਪ ਟਿਕਾ ਕੇ ਲੱਗਦੀ ਹੈ ਤੇ ਤਾ ਵੱਜ ਜਾਂਦਾ ਹੁੰਮਸ। ਤੇ ਉਦੋਂ ਜਿਵੇਂ ਆਪਾਂ ਕਹਿ ਦਿੰਦੇ ਹਾਂ ਇਹੋ ਜਿਹੀ ਗਰਮੀ ਹੈ ਵੀ ਨਾ ਜਾਨ ਨਿਕਲਦੀ ਨਾ ਪੈਂਦੀ ਹੈ, ਉਹ ਚੀਜ਼ 'ਚ ਆ ਜਾਂਦਾ ਫਿਰ ਝੋਨਾ, ਤੇ ਝੋਨੇ ਦੇ ਝਾੜ 'ਤੇ ਬਹੁਤ ਅਸਰ ਪੈਂਦਾ। ਕਈ ਕਈ ਝੋਨੇ ਤਾਂ ਨਾ ਵੀ 60-60, 65-65 ਮਣ 'ਤੇ ਰਹਿ ਜਾਂਦੇ, ਜਿਹੜੇ 85 ਮਣ, 90 ਮਣ ਤੱਕ ਹੱਥ ਮਾਰਦੇ ਆ। ਇਹਨਾਂ 20-20, 25-25 ਮਣ ਝੋਨੇ ਆਮ ਘਟ ਜਾਂਦੇ ਆ ਉਦੋਂ, ਜਿਹੜੇ ਇਸ ਗਰਮੀ 'ਚ ਆ ਜਾਣ। ਕਈ ਵੈਰਾਈਟੀਆਂ ਇਹੋ ਜਿਹੀਆਂ ਜਿਹੜੀਆਂ ਥੋੜ੍ਹਾ ਜਿਹਾ ਘੱਟ ਮੰਨਦੀਆਂ ਇਸ ਚੀਜ਼ ਨੂੰ। ਤੇ ਬਾਕੀ ਆਪਾਂ ਜਦੋਂ ਝੋਨਾ ਲਾਉਣਾ ਹੈ, ਜੇ ਮੰਨ ਲਓ 1 ਜੂਨ ਨੂੰ ਆਪਾਂ ਨੂੰ ਲਾਈਟ ਮਿਲਦੀ ਹੈ, ਕੋਈ ਇਹਦਾ ਆਪਾਂ ਨੂੰ ਚਾਅ ਨਹੀਂ ਗਾ ਕਿ ਆਪਾਂ 1 ਜੂਨ ਨੂੰ ਜੜ ਦਿਓ। ਜੇ ਟਾਈਮ ਸਿਰ ਵਾਲੀਆਂ ਵੈਰਾਈਟੀਆਂ ਆਪਾਂ ਸਹੀ ਟਾਈਮ 'ਤੇ ਲਾਈਏ, ਭਲਾ ਆਪਾਂ 8-10 ਜੂਨ ਨੂੰ ਵੀ ਲਾ ਲਈਏ ਝੋਨੇ, ਫੇਰ ਵੀ ਸਹੀ ਮੋਇਸਚਰ ਆ ਜਾਂਦਾ, ਸਹੀ ਵੈਰਾਈਟੀਆਂ ਦੀ ਆਪਾਂ ਚੋਣ ਕਰੀਏ ਤਾਂ। ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਵੀ 1 ਜੂਨ ਦੇ ਚਾਅ 'ਚ ਆਪਾਂ ਕਈ ਵਾਰੀ ਨਾ ਦਵਾ ਦਵ ਝੋਨਾ ਜੜ ਦਿੰਦੇ ਹਾਂ, ਆਪਾਂ ਵੈਰਾਈਟੀ ਦੀ ਕੋਈ ਐਂ ਨਹੀਂ ਕਰਦੇ ਵੀ ਕਿਹੜੀ ਲਾਈਏ, ਕਿਹੜੀ ਨਾ ਲਾਈਏ। ਹੁਣ ਜੇ ਆਪਾਂ ਜਿਵੇਂ ਪੂਸੇ ਝੋਨੇ ਦੀ ਆਪਾਂ ਗੱਲ ਕਰੀਏ, ਉਹ 1 ਜੂਨ ਨੂੰ ਲੱਗੇ ਵੀ ਝੋਨੇ ਚੱਲ ਜਾਂਦੇ ਆ। ਉਹ ਵੈਰਾਈਟੀਆਂ ਇਹੋ ਜਿਹੀਆਂ, ਉਹ ਜੇ ਗਰਮੀ 'ਚ ਵੀ ਆ ਜਾਂਦੇ ਆ ਨਾ, ਤੇ ਇੰਨਾ ਝਾੜ ਜ਼ਿਆਦਾ ਨਹੀਂ ਘਟਾਉਂਦੇ। ਤੇ ਵੈਸੇ ਤਾਂ ਜ਼ਿਆਦਾ ਝਾੜ ਜਿਹੜੀਆਂ ਹਾਈਬ੍ਰਿਡ ਵਰਾਇਟੀਆਂ, ਉਹੀ ਜ਼ਿਆਦਾ ਘਟਾਉਣੀਆਂ ਜਦੋਂ ਗਰਮੀ 'ਚ ਆ ਜਾਂਦੀਆਂ। ਅਤੇ ਜਿਵੇਂ ਡੋਗਰ ਪੂਸਾ ਅਤੇ ਪੂਸਾ 44 ਆ ਜਾਂ 12, ਇਹ ਜਿਹੜੀਆਂ ਵਰਾਇਟੀਆਂ ਨਾ, ਇਹ ਝਾੜ ਬਹੁਤ ਘੱਟ ਘਟਾਉਣੀਆਂ ਅਤੇ ਇਹਨਾਂ ਦੇ ਝਾੜ ਵੀ ਬਹੁਤ ਰਹਿੰਦੇ ਆ। ਜੇ ਡੋਗਰ ਪੂਸੇ ਅਤੇ ਪੂਸੇ 44 ਦੀ ਗੱਲ ਕਰੀਏ ਤਾਂ ਇਹ ਤਾਂ ਆਪਾਂ ਜੇ 1 ਜੂਨ ਨੂੰ ਲਾਉਂਦੇ ਹਾਂ, 1 ਜੂਨ ਨੂੰ ਤਾਂ ਲਾਈਟ ਹੀ ਆਉਣੀ ਹੈ। ਹੋ ਸਕਦਾ ਆਪਾਂ 2, 4, 5 ਜੂਨ ਤੱਕ ਲਾਉਣ ਲੱਗੀਏ, ਅਤੇ ਉਦੋਂ ਦੇ ਲੱਗੇ ਝੋਨੇ ਆ ਜਿਹੜੇ ਸਹੀ ਟਾਈਮ 'ਤੇ, ਨਾਲ ਤਾਂ ਇਹਨਾਂ ਦਾ ਮੋਇਸਚਰ ਨਹੀਂ ਆਉਂਦਾ, ਵੱਢੇ ਜਾਣਗੇ, ਅਤੇ ਨਾਲੇ ਪੂਰੇ ਟਾਈਮ ਵਾਲੀਆਂ ਵਰਾਇਟੀਆਂ ਇਹ ਕਾਢ ਕੱਢ ਜਾਣੀਆਂ। ਜੇ ਹੁਣ ਆਪਾਂ 1 ਜੂਨ ਦੇ ਚੱਕਰ 'ਚ 26 ਝੋਨਾ ਆਪਾਂ ਲਾ ਲੈਂਦੇ ਹਾਂ, ਜਾਂ ਹੋਰ ਥੋੜ੍ਹੇ ਘੱਟ ਟਾਈਮ ਵਾਲੀਆਂ ਵਰਾਇਟੀਆਂ ਜਿਹੜੀਆਂ ਉਹ ਆਪਾਂ ਲਾ ਲੈਂਦੇ ਹਾਂ, ਅਤੇ ਉਹਨਾਂ 'ਤੇ ਬਈ ਝਾੜ 'ਤੇ ਜ਼ਰੂਰ ਅਸਰ ਪਊਗਾ। ਅਤੇ ਇਹ ਆਪਣਾ ਤਜਰਬਾ ਹੈ, ਆਪਾਂ ਹਾਈਬ੍ਰਿਡ ਝੋਨੇ ਦਾ ਕੀਤਾ ਸੀ ਅਤੇ ਉਸ ਝੋਨੇ ਨੇ ਝਾੜ 20-25 ਮਣ ਝਾੜ ਘਟਾ ਤਾ ਸੀ। ਜਿਹੜਾ ਆਪਾਂ ਤੋਂ 10-12 ਦਿਨ ਲੇਟ ਲੱਗਿਆ ਸੀ, ਉਸ ਝੋਨੇ ਨੇ 20 ਮਣ ਝਾੜ ਵਧਾ ਤਾ ਸੀ। ਯਾਨੀ ਕਿ ਆਪਣਾ ਉਦੋਂ 65 ਕੁ ਮਣ ਝੋਨਾ ਨਿਕਲਿਆ ਸੀ ਅਤੇ ਜਿਹੜਾ 10-12 ਦਿਨ ਲੇਟ ਲੱਗਿਆ ਸੀ ਝੋਨਾ, ਉਹ 85 ਮਣ ਝੋਨਾ ਨਿਕਲਿਆ ਸੀ। ਕੋਈ ਐਂ ਨਹੀਂ ਵੀ ਵਾਹਣ ਦਾ ਫਰਕ ਸੀ, ਪਾਣੀ ਦਾ ਫਰਕ ਸੀ। ਉਹੀ ਪਾਣੀ, ਉਸੇ ਪੱਤਣ ਦਾ ਪਾਣੀ ਅਤੇ ਵੱਟ ਨਾਲ ਵੱਟ ਵਾਹਣ, ਇੱਕੋ ਮੋਗੇ ਦਾ ਪਾਣੀ, ਸਾਰਾ ਕੁਛ ਉਹੀ ਸੀਗਾ ਅਤੇ ਬਸ 10-12 ਦਿਨ ਲੇਟ ਦੀ ਗੱਲ ਸੀ। ਅਤੇ ਗੱਲ ਤਾਂ ਜਾਂ ਤਾਂ ਮੋਇਸਚਰ ਦੀ ਗੱਲ ਹੁੰਦੀ ਹੈ ਤਾਂ ਅਗੇਤਾ ਕੀਤਾ। ਅਤੇ ਜੇ ਆਪਾਂ ਸਹੀ ਓਨੇ ਕੁ ਟਾਈਮ ਵਾਲੀਆਂ ਵਰਾਇਟੀਆਂ ਲਾਈਏ ਤਾਂ ਮੋਇਸਚਰ ਵੀ ਨਹੀਂ ਆਉਂਦਾ ਅਤੇ ਝਾੜ ਵੀ ਵਧੀਆ ਰਹਿਣਗੇ ਅਤੇ ਲੱਗ ਵੀ ਟਾਈਮ ਸਿਰ ਜਾਊਗਾ ਝੋਨਾ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।